ਸਰਕਾਰਾਂ ਦਾ ਖਾਸਾ ਹੀ ਹੈ। ਪਰ ਡੱਲੇਵਾਲ ਸਾਹਿਬ ਹੋਰਾਂ ਨੇ ਜਿਹੜਾ ਲੋਕਾਂ ਦੀ, ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰਿਆ, ਇਹ ਇਹਨਾਂ ਨੇ ਮਰਨ ਵਰਤ ਰੱਖਿਆ, ਮੈਂ ਕਹੂੰਗਾ ਇਹ ਡਰਾਮਾ ਕੀਤਾ, ਝੂਠਾ ਮਰਨ ਵਰਤ ਰੱਖਿਆ, ਕਦੀ ਪਾਣੀ ਛੱਡਤਾ, ਕਦੀ ਉਹ ਕਰਤਾ, ਤੇ ਲੋਕ ਵਿਚਾਰੇ ਵੇਖੋ, ਲੋਕਾਂ ਨੇ ਤਾਂ ਕਸਰ ਨਹੀਂ ਛੱਡੀ, ਲੋਕਾਂ ਨੇ ਜਾਨ ਲਾਤੀ। ਸ਼ੁਭ ਕਰਨ ਵਰਗਾ ਮੁੰਡਾ ਸਾਡਾ ਸ਼ਹੀਦ ਹੋ ਗਿਆ। ਲੋਕਾਂ ਨੇ ਆਪਦੇ ਟਰੈਕਟਰ ਟਰਾਲੀਆਂ, ਲੋਕ ਤੇ ਆਪਦੇ ਟਰੈਕਟਰ ਟਰਾਲੀ ਨੂੰ ਮਾਪਿਓ ਤੋਂ ਵੱਧ ਮੰਨਦੇ ਆ, ਉਹ ਵੀ ਲਾਤੇ, ਸਮਾਨ ਵੀ ਲੁੱਟਿਆ ਗਿਆ। ਅੱਧੀ ਅੱਧੀ ਰਾਤ ਨੂੰ ਪੁਲਿਸ ਦੀਆਂ ਡਾਂਗਾਂ ਖਾ ਕੇ ਬਜ਼ੁਰਗ ਤੁਰਦੇ ਆਏ, ਤੇ ਇਹ ਮਰਨ ਵਰਤ ਪਹਿਲਾਂ ਰੱਖਿਆ ਵੀ ਮੈਂ ਛੱਡਣਾ ਨਹੀਂ, ਹੁਣ ਆਪਦੀ ਮਰਜ਼ੀ ਨਾਲ ਛੱਡਤਾ। ਇਹ ਲੋਕਾਂ ਦੀ ਪਿੱਠ 'ਚ ਛੁਰਾ ਨਹੀਂ? ਲੋਕ ਕਿਵੇਂ ਯਕੀਨ ਕਰਨਗੇ? ਲੈ ਮੈਂ ਦਾਅਵੇ ਨਾਲ ਕਹਿਣਾ, ਜਿਹੜਾ ਆਹ ਮਰਨ ਵਰਤ ਦਾ ਪੂਰੀ ਖੇਡ ਕੀਤੀ ਗਈ ਆ, ਖੇਡ ਰੱਖੀ ਗਈ ਆ, ਸਰਕਾਰ ਦੇ ਕਹਿਣ ਤੇ ਰੱਖੀ, ਫਿਰ ਸਰਕਾਰ ਦੇ ਕਹਿਣ ਤੇ ਮੈਡੀਕਲ ਏਡ ਲੈ ਲਈ, ਹੁਣ ਸਰਕਾਰ ਦੇ ਕਹਿਣ ਤੇ ਮਰਨ ਵਰਤ ਛੱਡਤਾ। ਅਗਲੀ ਵਾਰ ਡੱਲੇਵਾਲ ਸਾਹਿਬ ਰੱਖ ਕੇ ਦਿਖਾਉਣ ਵੀ ਮੈਂ ਫੇਰ ਬਹਿਣਾ ਮਰਨ ਵਰਤ ਤੇ, ਜੇ ਲੋਕ ਯਕੀਨ ਕਰਕੇ ਤਾਂ ਤਾਂ ਕਹਿ ਦੂ।
ਅਵਤਾਰ ਜੀ, ਡੱਲੇਵਾਲ ਸਾਹਿਬ ਤੇ ਉਹਨਾਂ ਦੀ ਜਥੇਬੰਦੀ ਕਹਿੰਦੀ ਆ ਕਿ ਅਸੀਂ ਤਾਂ ਅਜੇ ਹੋਰ ਲੜਾਈ ਲੜਨੀ ਸੀ ਤੇ ਜਿੱਤ ਕੇ ਮਰਨ ਵਰਤ ਛੱਡਣਾ ਸੀ, ਭਗਵੰਤ ਮਾਨ ਸਰਕਾਰ ਨੇ ਸਾਡੀ ਪਿੱਠ 'ਚ ਛੁਰਾ ਮਾਰਿਆ, ਵਿਸ਼ਵਾਸਘਾਤ ਕੀਤਾ, ਸਾਨੂੰ ਮੀਟਿੰਗ 'ਚ ਸੱਦ ਕੇ ਫੜ ਲਿਆ।
ਦੇਖੋ, ਇਹ 'ਚ ਦੋ ਗੱਲਾਂ ਨੇ। ਪਹਿਲੀ ਗੱਲ ਮੈਂ ਕਹਿਣੀ ਚਾਹੁੰਦਾ ਵੀ ਭਗਵੰਤ ਮਾਨ ਨੇ ਪਿੱਠ 'ਚ ਛੁਰਾ ਮਾਰਿਆ। ਭਗਵੰਤ ਮਾਨ ਤੋਂ ਪੰਜਾਬ ਦੀ ਸਰਕਾਰ ਜਿਹੜੀ ਇੰਡੀਅਨ ਸਟੇਟ ਦਾ ਹਿੱਸਾ, ਉਹ ਤੋਂ ਭਲੇ ਦੀ ਉਮੀਦ ਕਿਵੇਂ ਰੱਖ ਲਓਗੇ? ਕੀ ਤੁਸੀਂ ਰਲ ਕੇ ਲੜ ਲਏ ਸੀ? ਰਲ ਕੇ ਲੜੇ ਸੀ ਵੀ ਉਹਨੇ ਤੁਹਾਡੀ ਪਿੱਠ 'ਚ ਛੁਰਾ ਮਾਰਤਾ। ਦੂਜੀ ਗੱਲ ਜਿਹੜੀ ਡੱਲੇਵਾਲ ਸਾਹਿਬ ਕਹਿੰਦੇ ਨੇ ਵੀ ਉਹਨੇ ਪਿੱਠ 'ਚ ਛੁਰਾ ਮਾਰਿਆ, ਉਹ ਤਾਂ ਦੇਖੋ ਸਰਕਾਰ ਹੈ, ਸਰਕਾਰਾਂ ਦਾ ਖਾਸਾ ਹੀ ਹੈ। ਪਰ ਡੱਲੇਵਾਲ ਸਾਹਿਬ ਹੋਰਾਂ ਨੇ ਜਿਹੜਾ ਲੋਕਾਂ ਦੀ, ਕਿਸਾਨਾਂ ਦੀ ਪਿੱਠ 'ਚ ਛੁਰਾ ਮਾਰਿਆ, ਇਹ ਇਹਨਾਂ ਨੇ ਮਰਨ ਵਰਤ ਰੱਖਿਆ, ਮੈਂ ਕਹੂੰਗਾ ਇਹ ਡਰਾਮਾ ਕੀਤਾ, ਝੂਠਾ ਮਰਨ ਵਰਤ ਰੱਖਿਆ, ਕਦੀ ਪਾਣੀ ਛੱਡਤਾ, ਕਦੀ ਉਹ ਕਰਤਾ।
ਪਰ ਡੱਲੇਵਾਲ ਸਾਹਿਬ ਹੋਰੀ ਕਹਿ ਰਹੇ ਆ ਕਿ ਮਰਨ ਵਰਤ ਅਸੀਂ ਸੰਗਤ ਦੇ ਕਹਿਣ ਤੇ ਛੱਡਿਆ, ਤੇ ਜਿਹੜੀ ਬੀਜੇਪੀ ਆ ਉਹਦੇ ਮੰਤਰੀ ਕਹਿ ਰਿਹਾ ਵੀ ਸਾਡੀ ਬੇਨਤੀ ਤੇ ਛੱਡਿਆ। ਇਹਦੇ ਚੋਂ ਵੱਧ ਗੱਲ ਤੁਹਾਨੂੰ ਕਿਹੜੀ ਲੱਗ ਰਹੀ ਆ?
ਦੇਖੋ, ਜੇ ਸੰਗਤ ਦੇ ਕਹਿਣ ਤੇ ਛੱਡਿਆ ਹੁੰਦਾ ਤਾਂ ਜਦੋਂ ਲੱਖਾਂ ਹਜ਼ਾਰਾਂ ਦੇ ਇਕੱਠ ਸੀ ਨਾ, ਉਦੋਂ ਛੱਡ ਦਿੱਤਾ ਜਾਂਦਾ। ਜਦੋਂ ਚਿੱਠੀ ਆ ਗਈ ਸੀ, ਉਦੋਂ ਹਜ਼ਾਰਾਂ ਦੇ ਇਕੱਠ 'ਚ ਬਾਹਾਂ ਖੜੀਆਂ ਕਰਕੇ ਉਹਨਾਂ ਨੇ ਕਿਹਾ ਸੀ ਲੋਕਾਂ ਨੇ, ਡੱਲੇਵਾਲ ਸਾਹਿਬ ਮਰਨ ਵਰਤ ਛੱਡ ਦਿਓ, ਖਨੌਰੀ ਬਾਰਡਰ ਤੇ ਜੇ ਤੁਹਾਨੂੰ ਯਾਦ ਹੋਵੇ ਤਾਂ। ਉਦੋਂ ਨਹੀਂ ਛੱਡਿਆ, ਕਹਿੰਦੇ ਨਹੀਂ ਮੈਂ ਤਾਂ ਮੂੰਹ ਰਾਹੀਂ ਕੁਝ ਨਹੀਂ ਲੈਂਦਾ, ਨਾੜਾਂ ਰਾਹੀਂ ਲੈ ਲੈਣਾ, ਗਲੂਕੋਜ਼ ਰਾਹੀਂ ਲੈ ਲੈਣਾ। ਉਦੋਂ ਨਹੀਂ ਛੱਡਿਆ। ਅੱਜ ਜਦੋਂ ਅੰਦੋਲਨ ਵੀ ਹੈ ਨਹੀਂਗਾ, ਜਦੋਂ ਸਰਕਾਰ ਤੇ ਕੋਈ ਦਬਾਅ ਨਹੀਂ ਰਹਿ ਗਿਆ, ਉਦੋਂ ਮੰਤਰੀ ਘੁਰਕੀ ਮਾਰਦੇ ਵੀ ਛੱਡੋ ਹੁਣ, ਉਦੋਂ ਛੱਡ ਦਿੱਤਾ ਗਿਆ। ਔਰ ਬੀਜੇਪੀ ਦੇ ਸਾਰੇ ਮੰਤਰੀਆਂ ਦੇ ਤੁਸੀਂ ਅਕਾਊਂਟ ਦੇਖੋ, ਅਖਬਾਰਾਂ ਦੇਖੋ, ਚੈਨਲ ਦੇਖੋ, ਉਹ ਕਹਿ ਰਹੇ ਆ ਵੀ ਡੱਲੇਵਾਲ ਸਾਹਿਬ ਨੇ ਸਾਡੀ ਸਰਕਾਰ ਦੇ ਵਿੱਚ ਯਕੀਨ ਜਾਗਿਆ ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਮਸਲੇ ਹੱਲ ਕਰਾਂਗੇ, ਸਾਡੀ ਗੱਲ ਮੰਨ ਕੇ ਉਹਨਾਂ ਨੇ ਮਰਨ ਵਰਤ ਤਿਆਗਿਆ। ਇਹਦਾ ਜਵਾਬ ਨਹੀਂ ਡੱਲੇਵਾਲ ਸਾਹਿਬ ਨੇ ਦਿੱਤਾ। ਤਾਂ ਇਹ ਕੀ ਮੰਨੀਏ ਫਿਰ, ਲਗਭਗ ਸਹਿਮਤੀ ਹੈ ਵੀ ਜੋ ਸਰਕਾਰ ਚਾਹੁੰਦੀ ਸੀ ਉਹਨੇ ਜਿਵੇਂ ਜਿਵੇਂ ਕਰਾਇਆ ਤੇ ਉਵੇਂ ਡੱਲੇ ਸਾਹਿਬ ਕਰ ਗਏ।
ਤੁਸੀਂ ਕਹਿੰਦੇ ਹੋ ਕਿ ਡੱਲੇਵਾਲ ਸਾਹਿਬ ਤੋਂ ਸਰਕਾਰ ਨੇ ਸਭ ਕੁਝ ਕਰਵਾਇਆ, ਤੁਸੀਂ ਕਹਿੰਦੇ ਹੋ ਕਿ ਮਿਲ ਮਿਲਾ ਕੇ ਕੀਤਾ।
ਜੀ।
ਡੱਲੇਵਾਲ ਸਾਹਿਬ ਨੂੰ ਕੀ ਲੋੜ ਸੀ ਇੰਜ ਕਰਨ ਦੀ? ਸਰਕਾਰ ਨੇ ਇੰਜ ਕਿਉਂ ਕਰਾਇਆ? ਇਹਦੇ ਪਿੱਛੇ ਤੁਹਾਨੂੰ ਕੀ ਕਾਰਨ ਲੱਗਦਾ?
ਆਜ਼ਾਦ ਜੀ, ਇਹ ਸਰਕਾਰ ਹੈ, ਸਟੇਟ ਹੈ, ਸਾਰੇ ਕੰਮ ਇਹ ਸਿੱਧੀ ਗੋਲੀ ਮਾਰ ਕੇ ਨਹੀਂ ਕਰਦੀ। ਇਹ ਤੁਹਾਡੀਆਂ ਲਹਿਰਾਂ ਅੰਦਰ ਘੁਸਪੈਠ ਕਰਕੇ, ਤੁਹਾਡੇ ਲੋਕਾਂ ਨੂੰ ਖਰੀਦ ਕੇ, ਦਬਾ ਕੇ, ਆਪਦੇ ਏਜੰਡਿਆਂ ਤੇ ਲਿਜਾ ਕੇ। ਹੁਣ ਜੇ ਮੈਂ ਗੱਲ ਕਰਾਂ, ਲੋਕ ਕਹਿੰਦੇ ਤੱਥ ਦਿਓ, ਤੱਥ ਦੇਣਾ। ਜਿਹੜਾ ਗੋਬਿੰਦਾਚਾਰੀਆ ਸੀਗਾ ਉਹ ਕਿਹਦਾ ਆਗੂ ਸੀ? ਬੀਜੇਪੀ ਆਰਐਸਐਸ ਦਾ। ਉਹਦੀ ਅਗਵਾਈ ਦੇ ਵਿੱਚ ਇਹਨਾਂ ਨੇ ਕਿਸਾਨ ਮਹਾਸੰਘ ਬਣਾਇਆ, ਜਿਹਦੇ ਆਗੂ ਡੱਲੇਵਾਲ ਸਾਹਿਬ ਵੀ ਸੀਗੇ, ਕੱਕਾ ਸ਼ਿਵ ਕੁਮਾਰ ਕੱਕਾ ਵੀ ਸੀ, ਅਭਿਮਨਿਊ ਕੋਹਾੜ ਵੀ ਸੀ। ਹੁਣ ਦੇਖੋ, ਅੰਦੋਲਨ ਜਾਣਾ ਦਿੱਲੀ ਹੈ ਪੰਜਾਬ ਤੋਂ, ਅੱਗੇ ਹਰਿਆਣਾ ਹੈ। ਹਰਿਆਣੇ ਤੋਂ ਦਿੱਲੀ ਜਾਣਾ ਸੌਖਾ ਹੈ ਕਿ ਪੰਜਾਬ ਆਉਣਾ ਪਊਗਾ? ਅਭਿਮਨਿਊ ਕੋਹਾੜ ਜੀ ਦਾ ਇਸ ਅੰਦੋਲਨ 'ਚ ਨਾ ਕੋਈ ਬੰਦਾ ਨਾ ਕੋਈ ਝੰਡਾ, ਉਹ ਆ ਕੇ ਅਗਵਾਈ ਕਰ ਰਿਹਾ। ਡੱਲੇਵਾਲ ਸਾਰੀਆਂ ਜਥੇਬੰਦੀਆਂ ਨੂੰ ਪਾਸੇ ਧੱਕ ਕੇ ਉਹ ਬੋਲ ਰਿਹਾ, ਉਹ ਪ੍ਰੈਸ ਕਾਨਫਰੰਸਾਂ ਕਰ ਰਿਹਾ। ਸ਼ਿਵ ਕੁਮਾਰ ਕੱਕਾ ਆ ਕੇ ਬੈਠਾ ਰਿਹਾ ਜਦੋਂ ਉਹ ਦਾਲਾਂ ਤੇ ਸਮਝੌਤਾ ਕਰਦੇ, ਕੰਟਰੈਕਟ ਕਰਦੇ ਸੀ। ਸੋ ਇਹ ਸਾਰਾ ਜਿਹੜਾ ਮਿਲ ਬੈਠ ਕੇ ਵੀ ਜਿਹੜਾ ਵੱਡਾ ਅੰਦੋਲਨ ਹੈ, ਤੁਸੀਂ ਕਹਿੰਦੇ ਸੀ ਅਸੀਂ ਸੰਯੁਕਤ ਕਿਸਾਨ ਮੋਰਚਾ, ਕਿਸਾਨ ਐਸੀ ਤਾਕਤ ਆ ਜਿਹੜੇ ਮੋਦੀ ਨੂੰ ਝੁਕਾ ਸਕਦੇ ਆ, ਇਹ ਦੇਸ਼ ਦਾ ਦੁਨੀਆ ਦਾ ਅੰਦੋਲਨ ਆ, ਉਹਨੂੰ ਇਹ ਥੋੜੀ ਤਾਕਤ ਦੇ ਨਾਲ ਅੱਡ ਕਰਕੇ, ਕਿਉਂਕਿ ਡੱਲੇਵਾਲ ਸਾਹਿਬ ਨੇ ਜਦੋਂ ਮੋਰਚਾ ਜਿੱਤ ਕੇ ਆਏ ਆਜ਼ਾਦ ਜੀ, ਸਭ ਤੋਂ ਪਹਿਲਾਂ ਹਮਲਾ ਸੰਯੁਕਤ ਕਿਸਾਨ ਮੋਰਚੇ ਤੇ ਵਿੱਢਿਆ ਸੀ ਕਿ ਇਹ ਤਿੰਨ ਹਜ਼ਾਰ ਕਰੋੜ ਚ ਮੋਰਚਾ ਵੇਚ ਆਏ। ਇੱਕ ਪਾਸੋਂ ਪਿੰਡਾਂ ਦੇ ਵਿੱਚ ਗਲਾਂ 'ਚ ਹਾਰ ਪਾਉਂਦੇ ਰਹੇ ਡੱਲੇਵਾਲ ਸਾਹਿਬ ਵੀ ਮੋਰਚਾ ਜੇਤੂ, ਮੋਰਚਾ ਜੇਤੂ, ਤੇ ਜਦੋਂ ਭਾਸ਼ਣ ਕਰਦੇ ਸੀ ਉਦੋਂ ਕਹਿੰਦੇ ਸੀ ਮੋਰਚਾ ਵੇਚ ਆਏ। ਪਹਿਲਾਂ ਬਦਨਾਮ ਕੀਤਾ, ਫਿਰ ਇੱਕ ਹਿੱਸਾ ਵੰਡ ਕੇ ਸਾਈਡ ਤੇ ਲੈ ਕੇ, ਫਿਰ ਵੰਡ ਕੇ ਸਾਈਡ ਤੇ ਲੈ ਕੇ ਏਕਤਾ ਨਹੀਂ ਕੀਤੀ, ਵੱਖਰਾ ਅੰਦੋਲਨ ਸ਼ੁਰੂ ਕੀਤਾ ਤੇ ਸਰਕਾਰ ਨੇ ਸਾਬਤ ਕਰਤਾ ਕਿ ਹਾਂ ਤੁਸੀਂ ਕਹਿੰਦੇ ਸੀ ਦੇਸ਼ ਦਾ ਅੰਦੋਲਨ ਹੈ, ਆਹ ਮੁੱਠੀ ਭਰ ਲੋਕਾਂ ਦਾ ਅੰਦੋਲਨ ਹੈ, ਉਹਦੇ ਚੋਂ ਵੀ ਖਾਲਿਸਤਾਨੀ ਸਾਬਤ ਕਰਕੇ ਇਹ ਵੀ ਵਿਖਾਤਾ ਵੀ ਹਾਂ ਇਹ ਗੋਲੀਆਂ ਨਾਲ, ਇਹ ਛੱਤਰ ਨਾਲ ਸੂਤ ਆਉਂਦੇ ਆ। ਤਾਂ ਡੱਲੇਵਾਲ ਸਾਹਿਬ ਨੇ ਸਰਕਾਰ ਦੇ ਉਸ ਏਜੰਡੇ ਨੂੰ ਪੂਰਾ ਕੀਤਾ, ਲਾਗੂ ਕੀਤਾ, ਤਾਂ ਇਹ ਗੱਲ ਕਹਿੰਦੇ ਆ ਜੀ।
ਤੁਸੀਂ ਕੀ ਕਹਿੰਦੇ ਹੋ, ਜਿਵੇਂ ਤੁਸੀਂ ਕਿਹਾ ਵੀ ਸਰਕਾਰ ਘੁਸਪੈਠ ਕਰਦੀ ਆਪਣੇ ਬੰਦਿਆਂ ਲਈ, ਤੁਸੀਂ ਕੀ ਮੰਨਦੇ ਹੋ ਕਿ ਡੱਲੇਵਾਲ ਸਾਹਿਬ ਹੋਰਾਂ ਨੂੰ ਘੁਸਪੈਠੀਏ ਬਣਾ ਕੇ ਕਿਸਾਨੀ 'ਚ ਵਾੜਿਆ ਹੋਇਆ?
ਜੀ ਦੇਖੋ, ਇਹ ਚੀਜ਼ਾਂ ਪ੍ਰੈਕਟਿਸ ਤੈਅ ਕਰਦੀਆਂ ਔਰ ਉਹ ਚੀਜ਼ਾਂ ਸਾਹਮਣੇ ਆ ਰਹੀਆਂ। ਡੱਲੇਵਾਲ ਸਾਹਿਬ ਆਪਦੇ ਸਾਥੀ ਕਿਸਾਨ ਆਗੂਆਂ ਦੀ ਨਹੀਂ ਮੰਨਦੇ, ਜਿਨ੍ਹਾਂ ਨਾਲ ਲੜ ਕੇ ਅੰਦੋਲਨ, ਰਲ ਕੇ ਅੰਦੋਲਨ ਲੜਿਆ, ਲੋਕਾਂ ਦੀ ਨਹੀਂ ਮੰਨਦੇ, ਬੀਜੇਪੀ ਦੇ ਆਗੂਆਂ ਦੀ ਮਿੰਟ 'ਚ ਹੀ ਮੰਨ ਜਾਂਦੇ ਆ।
ਨਹੀਂ, ਮੇਰਾ ਸਵਾਲ ਇਹ ਆ ਵੀ ਤੁਸੀਂ ਕੀ ਕਹਿੰਦੇ ਹੋ ਵੀ ਡੱਲੇਵਾਲ ਹੋਰੀ ਘੁਸਪੈਠੀਏ ਨੇ ਕਿਸਾਨ ਅੰਦੋਲਨ 'ਚ ਵੜੇ ਹੋਏ?
ਜੀ ਦੇਖੋ, ਮੈਂ ਸਪਸ਼ਟ ਕਹਿਣਾ ਜੀ, ਡੱਲੇਵਾਲ ਸਾਹਿਬ ਹੋਰਾਂ ਨੇ ਜਿਹੜਾ ਪਹਿਲਾਂ ਵੀ ਕਿਸਾਨ ਮਹਾਂਸੰਘ ਬਣਾਇਆ ਸੀ ਉਹ ਸਾਰਾ ਬੀਜੇਪੀ ਦਾ ਸੀ। ਜਦੋਂ ਤਿੰਨ ਖੇਤੀ ਕਾਨੂੰਨ ਆਏ, ਆਪਾਂ ਸਾਰਿਆਂ ਨੂੰ ਸੱਦਾ ਦਿੱਤਾ, ਉਹ ਆ ਗਏ ਵਿੱਚ, ਕਿਉਂਕਿ ਉਦੋਂ ਲੋਕਾਂ ਦਾ ਦਬਾਅ ਹੀ ਇੰਨਾ ਸੀ ਵੀ ਜੇ ਕਿੱਤਾ ਨਾ ਬਚਿਆ ਤੁਹਾਡੀਆਂ ਜਥੇਬੰਦੀਆਂ ਕੀ ਕਰਨਗੀਆਂ। ਉਹ ਲੜੇ ਵੀ, ਨਾ ਚਾਹੁੰਦੇ ਹੋਏ ਵਿੱਚ ਰਹਿ ਵੀ, ਕਿਉਂਕਿ ਲੋੜ ਸੀ। ਪਰ ਜਿਵੇਂ ਅੰਦੋਲਨ ਖਤਮ ਹੋਇਆ, ਜਿਵੇਂ ਇੱਕ ਤਾਕਤ ਬਣੀ, ਉਹਨੂੰ ਫਿਰ ਖੋਰਾ ਲਾਉਣ ਲਈ ਬਾਹਰੋਂ ਹਮਲਾ ਜਿਹੜਾ ਨਾ ਉਹ ਝੱਲਿਆ ਜਾਂਦਾ ਹੈ, ਅੰਦਰ ਵਾਲਾ ਹਮਲਾ ਨਹੀਂ ਝੱਲਿਆ ਜਾਂਦਾ। ਸੋ ਸਰਕਾਰ ਆਪਦੇ ਸਲੀਪਰ ਸੈੱਲਾਂ ਨੂੰ, ਆਪਦੇ ਬੰਦਿਆਂ ਨੂੰ ਵਿੱਚ ਬਿਠਾਉਂਦੀ ਆ, ਅਭਿਮਨਿਊ ਕੋਹਾੜ ਵਰਗਿਆਂ ਨੂੰ, ਸ਼ਿਵ ਕੁਮਾਰ ਕੱਕਾ ਵਰਗਿਆਂ ਨੂੰ, ਜਿਨ੍ਹਾਂ ਨੇ ਡੱਲੇਵਾਲ ਨੂੰ ਵੀ ਨਾਲ ਲਾ ਲਿਆ, ਤੇ ਉਹ ਲਾ ਕੇ ਅੰਦੋਲਨ ਦੇ ਉੱਤੇ ਵੱਡੀ ਸੱਟ ਮਾਰੀ, ਇਸ ਤਾਕਤ ਨੂੰ ਡਾਊਨ ਕੀਤਾ, ਇਹਦਾ ਵੱਡਾ ਨੁਕਸਾਨ ਕੀਤਾ।
ਇੱਕ ਮਾਲਵਿੰਦਰ ਮਾਲੀ ਨੇ ਪਿਛਲੇ ਦਿਨੀ ਸਵਾਲ ਉਠਾਇਆ ਸੀ, ਉਹਨੇ ਦੋਸ਼ ਲਾਇਆ ਸੀ, ਕਹਿੰਦਾ ਵੀ ਇਹ ਜਿਹੜਾ ਸ਼ੰਭੂ ਖਨੌਰੀ ਮੋਰਚਾ ਚੱਕਿਆ ਗਿਆ, ਕਹਿੰਦਾ ਇਹ ਸਰਕਾਰ ਨਾਲ ਮਿਲ ਕੇ ਚੱਕਿਆ ਗਿਆ, ਕਹਿੰਦਾ ਮੋਰਚਾ ਗਿਆ ਸੀ ਫਸ ਤੇ ਸਾਰੇ ਆਗੂ ਜਾਣ ਕੇ ਮੀਟਿੰਗ ਦੇ ਵਿੱਚ ਆ ਗਏ, ਉੱਥੇ ਆਗੂ ਕੋਈ ਰਿਹਾ ਨਹੀਂ ਤੇ ਸਰਕਾਰ ਨਾਲ ਮਿਲ ਕੇ ਸਭ ਕੁਝ ਕੀਤਾ।
ਜੀ।
ਤੁਹਾਨੂੰ ਕੀ ਲੱਗਦਾ?
ਦੇਖੋ, ਸਾਰੇ ਆਗੂ ਮੀਟਿੰਗ 'ਚ ਨਹੀਂ ਗਏ, ਜੇ ਡੱਲੇਵਾਲ ਸਾਹਿਬ ਦਾ ਕਾਕਾ ਕੋਟਾ ਡੱਲੇਵਾਲ ਸਾਹਿਬ ਗ੍ਰਿਫਤਾਰ ਹੋ ਗਏ, ਦੂਜੇ ਸ਼ੰਭੂ ਦੀ ਗੱਲ ਕਰੀਏ, ਸਰਵਣ ਸਿੰਘ ਪੰਧੇਰ ਗ੍ਰਿਫਤਾਰ ਹੋ ਗਏ, ਬੀਕੇਯੂ ਕ੍ਰਾਂਤੀਕਾਰੀ ਦੀ ਬੀਬੀ ਸੁਖਵਿੰਦਰ ਕੌਰ ਗ੍ਰਿਫਤਾਰ ਹੋ ਗਈ, ਬਾਕੀ ਲੀਡਰਸ਼ਿਪ ਤਾਂ ਸਾਰੀ ਬਾਹਰ ਹੈ। ਕਿਸਾਨ ਸੰਘਰਸ਼ ਕਮੇਟੀ ਦੀ ਵੀ ਬਾਹਰ ਹੈ, ਸਰਜੀਤ ਸਿੰਘ ਫੂਲ ਬਾਹਰ ਨੇ, ਬਾਕੀ ਸਾਰੇ ਆਗੂ ਬਾਹਰ ਨੇ। ਔਰ ਉੱਥੇ ਜਦੋਂ ਵੇਖਿਆ ਵੀ ਇੱਕ ਟੁਕੜੀ ਸਾਡੀ, ਇੱਕ ਲੀਡਰਸ਼ਿਪ ਦੀ ਲੇਅਰ ਸਾਡੀ ਮੀਟਿੰਗ ਕਰਨ ਜਾ ਰਹੀ ਹੈ, ਦੂਜੀ ਲੀਡਰਸ਼ਿਪ ਕਿੱਥੇ ਸੀ? ਕਿਸਾਨਾਂ ਨੂੰ ਸੰਬੋਧਨ ਤਾਂ ਡੀਆਈਜੀ ਮਨਦੀਪ ਸਿੱਧੂ ਕਰ ਰਿਹਾ ਵੀ ਤੁਸੀਂ ਤਿੰਨ ਸੌ ਅਸੀਂ ਤਿੰਨ ਹਜ਼ਾਰ ਆ, ਚੁੱਪ ਕਰਕੇ ਬੱਸਾਂ ਚੜ੍ਹ ਜਾਓ। ਉੱਥੇ ਕਿਸਾਨਾਂ ਨੂੰ ਸੰਬੋਧਨ ਕਰਨ ਵਾਲਾ ਕੋਈ ਆਗੂ ਵੀ ਨਹੀਂ ਸੀ ਵੀ ਆਪਾਂ ਭਾਈ ਜੇ ਹੁਣ ਗ੍ਰਿਫਤਾਰੀ ਦੇਣੀ ਆ ਤਾਂ ਕਿਵੇਂ ਗ੍ਰਿਫਤਾਰੀ ਦੇਣੀ, ਸ਼ਾਂਤਮਈ ਦੇਣੀ ਜਾਂ ਫਿਰ ਆਪਾਂ ਨੂੰ ਜਬਰੀ ਚੁੱਕਣਗੇ। ਉੱਥੇ ਸੱਚੀਓ ਸੰਬੋਧਨ ਕਰਨ ਵਾਲਾ, ਕੰਟਰੋਲ ਕਰਨ ਵਾਲਾ ਕੋਈ ਨਹੀਂ ਸੀ। ਲੋਕਾਂ ਨੂੰ ਆਗੂ ਰਹਿਤ ਕਰਕੇ ਕੁੱਟ ਖਾਣ ਲਈ ਛੱਡ ਦਿੱਤਾ ਗਿਆ। ਇਹ ਫੇਲੀਅਰ ਇਸ ਇਸ ਮੋਰਚੇ ਦਾ, ਇਹ ਆਗੂਆਂ ਦਾ। ਇਹ ਜਿਹੜੇ ਕਹਿੰਦੇ ਸੀ ਵੀ ਅਸੀਂ ਤੁਹਾਡੀ ਲੜਾਈ ਲੜਾਂਗੇ, ਇਹ ਤਾਂ ਉੱਥੇ ਖੜੇ ਤੱਕ ਨਹੀਂ। ਲੋਕ ਇਕੱਲੇ ਕੁੱਟ ਖਾਂਦੇ ਰਹੇ, ਲੋਕ ਤੁਰ ਕੇ ਅੱਧੀ ਰਾਤ ਨੂੰ ਜਾਂਦੇ ਰਹੇ। ਇਹਨਾਂ ਨੇ ਜਾਣ ਬੁੱਝ ਕੇ ਕਹਿ ਲਓ ਜਾਂ ਪਹਿਲਾਂ ਤੋਂ ਖਬਰ ਸੀ, ਕਿਉਂਕਿ ਮੀਡੀਆ 'ਚ ਪਹਿਲਾਂ ਹੀ ਆ ਚੁੱਕਾ ਸੀ ਵੀ ਉੱਥੇ ਲੱਡਾ ਕੋਠੀ ਪੁਲਿਸ ਇਕੱਠੀ ਹੋ ਰਹੀ ਆ, ਦੂਜੇ ਜ਼ਿਲ੍ਹਿਆਂ ਤੋਂ ਫੋਰਸ ਮੰਗਾਈ ਜਾ ਰਹੀ ਆ, ਟਰੈਕਟਰ ਮੰਗਾਏ ਜਾ ਰਹੇ ਆ, ਜੇਸੀਬੀ ਮੰਗਾਈਆਂ ਜਾ ਰਹੀਆਂ। ਇਹ ਤੇ ਆਮ ਤੋਂ ਆਮ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਲੀਡਰਸ਼ਿਪ ਨੂੰ ਨਹੀਂ ਪਤਾ ਸੀ। ਇੱਕ ਜੇ ਕੁਝ ਲੀਡਰਸ਼ਿਪ ਮੀਟਿੰਗ ਕਰਨ ਗਈ ਤੇ ਬਾਕੀ ਦੂਜੇ ਲੀਡਰਸ਼ਿਪ ਨੂੰ ਰਹਿਣਾ ਚਾਹੀਦਾ ਸੀ, ਨਹੀਂ ਰਹੇ, ਤਾਂ ਇਹਦੇ 'ਚ ਦਾਲ 'ਚ ਕਾਲਾ ਜ਼ਰੂਰ ਹੈਗਾ।
ਜਿਵੇਂ ਡੱਲੇਵਾਲ ਸਾਹਿਬ ਹੋਰਾਂ ਨੇ ਇਹ ਸੰਘਰਸ਼ ਲੜਿਆ, ਮਰਨ ਵਰਤ ਰੱਖਿਆ, ਹੁਣ ਛੱਡਿਆ, ਇਹਦਾ ਤੁਸੀਂ ਸਾਰੀ ਕਿਸਾਨੀ ਨੂੰ ਫਾਇਦਾ ਦੇਖਦੇ ਹੋ ਕਿ ਨੁਕਸਾਨ ਦੇਖਦੇ ਹੋ?
ਦੇਖੋ, ਫਾਇਦਾ ਇੱਕ ਆਨੇ ਦਾ ਨਹੀਂ, ਸਾਰਾ ਬਣਿਆ ਬਣਾਇਆ ਦਾ ਬੇੜਾ ਗਰਕ ਕਰ ਦਿੱਤਾ। ਇੱਕ ਥਾਣੇ ਦੇ ਵਿੱਚ ਥਾਣੇਦਾਰ ਵੀ ਜਾਂਦੇ ਆ, ਚਾਰ ਬੰਦੇ ਵੀ ਜੇ ਕਿਸਾਨ ਆਗੂ ਚੱਲ ਜਾਂਦੇ ਤਾਂ ਉਹ ਡਰਦੇ ਸੀ। ਇੱਥੋਂ ਤੱਕ ਕਿ ਹੁਣ ਟੋਲ ਪਲਾਜ਼ਿਆਂ ਵਾਲੇ ਵੀ ਅੱਖਾਂ ਕੱਢਣ ਲੱਗ ਗਏ ਵੀ ਅੱਜ ਤੋਂ ਬਾਅਦ ਕੋਈ ਤੁਹਾਡੇ ਆਹ ਕਾਰਡ ਕੂਡ ਨਹੀਂ ਚੱਲਣੇ, ਇਹ ਭਗਵੰਤ ਮਾਨ ਨੇ ਬੰਦ ਕਰਤੇ। ਉਹ ਸਿੱਧਾ ਕਹਿੰਦੇ ਭਗਵੰਤ ਮਾਨ ਨੇ ਬੰਦ ਕਰਤੇ। ਜਿਹੜੀ ਜਿਹੜਾ ਸਾਡੇ ਤੇ ਮੋਦੀ ਸਰਕਾਰ ਨਹੀਂ ਕਰ ਪਾਈ ਸਾਡੇ ਅੰਦੋਲਨ ਤੇ, ਉਹ ਅੱਜ ਇਹਨਾਂ ਦੀਆਂ ਬੇਵਕੂਫੀਆਂ ਕਰਕੇ, ਕਿਉਂਕਿ ਇਹਨਾਂ ਨੇ ਪਹਿਲਾਂ ਵੱਡੇ ਇੱਕ ਫੋਰਮ ਜਿਹੜਾ ਐਸਕੇਐਮ ਸੀ ਉਹਨੂੰ ਪਾੜਿਆ, ਉਹਨੂੰ ਤਿੰਨ ਥਾਵਾਂ ਤੇ ਕੀਤਾ, ਫਿਰ ਅੱਡ ਸੰਘਰਸ਼ ਲੜੇ। ਇਹ ਕਹਿੰਦੇ ਵੀ ਮੋਰਚਾ ਇਹ ਉਹਦੇ ਉਹਦੀ ਤਾਲ ਤੇ ਉਹਦੀ ਤਰਜ਼ ਤੇ ਆ। ਉਸ ਮੋਰਚੇ ਦੇ ਵਿੱਚ ਦੇਸ਼ ਦੀਆਂ ਸਾਰੀਆਂ ਟ੍ਰੇਡ ਜਥੇਬੰਦੀਆਂ ਤੇ ਹੋਰ ਲੋਕ ਸਨ, ਜਗ੍ਹਾ ਜਗ੍ਹਾ ਮੋਰਚੇ, ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਸੀ, ਤਾਂ ਜਿੱਤਿਆ ਗਿਆ। ਪੂਰੇ ਦੇਸ਼ 'ਚ ਲਹਿਰ ਸੀ, ਇਹ ਦੇਸ਼ 'ਚ ਹੈ ਨਹੀਂ ਸੀ। ਇਹ ਐਵੇਂ ਇੱਕ ਲਿਫਾਫੇਬਾਜ਼ੀ ਕਰੀ ਕਿ ਸਾਰਾ ਦੇਸ਼ ਸਾਡੇ ਨਾਲ ਹੈ, ਸਾਰੇ ਸਾਰੇ ਦੇਸ਼ ਦੀਆਂ ਜਥੇਬੰਦੀਆਂ ਨਾਲ। ਜੇ ਦੇਸ਼ ਦੀਆਂ ਜਥੇਬੰਦੀਆਂ ਨਾਲ ਸੀ, ਫਿਰ ਪੰਜਾਬ ਤੋਂ ਬਿਨਾਂ ਕਿਤੇ ਹੋਰ ਸੰਘਰਸ਼ ਹੈ ਕਿਉਂ ਨਹੀਂ? ਤਾਮਿਲਨਾਡੂ 'ਚ ਇੱਕ ਦਸ ਬੰਦਿਆਂ ਨੇ ਰੇਲ ਰੋਕੀ, ਉਹਨੂੰ ਵਿਖਾ ਰਹੇ ਵੀ ਤਾਮਿਲਨਾਡੂ 'ਚ ਵੀ ਲੋਕ ਸਾਡੇ ਨਾਲ ਸੀ। ਸੋ ਇਹਨੇ ਨੁਕਸਾਨ ਕੀਤਾ ਜਿਹੜੀ ਬਣੀ ਬਣਾਈ ਪੈਂਹਠ ਸੀ ਇਸ ਖਿੱਤੇ ਅੰਦਰ, ਜਿਹੜੀ ਕਹਿੰਦੇ ਸੀ ਵੀ ਇੱਕ ਆਹ ਤਾਕਤ ਆ ਜਿਹੜਾ ਫਾਸ਼ੀਵਾਦ ਨੂੰ ਡੱਕ ਸਕਦੀ ਆ, ਉਸ ਤਾਕਤ ਨੂੰ ਜਦੋਂ ਕੁੱਟ ਪਵਾਈ ਉਹਦੇ ਉੱਤੇ, ਚਾਹੇ ਥੋੜੀ ਗਿਣਤੀ ਤੇ ਚਾਹੇ ਬਹੁਤੀ ਗਿਣਤੀ ਤੇ, ਤਾਂ ਉਹਦਾ ਜਿਹੜਾ ਮਨੋਬਲ ਸਾਰੇ ਸਮਾਜ ਦੇ ਵਿੱਚ ਜਾਂਦਾ। ਭਗਵੰਤ ਮਾਨ ਸਰਕਾਰ ਨੇ ਇੱਕ ਮੈਸੇਜ ਦੇ ਦਿੱਤਾ ਪੂਰੇ ਸੂਬਿਆਂ ਨੂੰ ਕਿ ਇਹ ਭਾਈ ਅਸੀਂ ਹੀ ਢਿੱਲੇ ਸੀ, ਇਹ ਕੋਈ ਤਾਕਤ ਤੁਕਤ ਨਹੀਂ, ਆਹ ਖੰਡਾ ਕੇ ਪਰਾਂ ਕੀਤੀ ਆ। ਮੋਦੀ ਸਰਕਾਰ ਨੂੰ ਵੀ ਹੁਕਮ ਇਹ ਦੇਤਾ ਤੇ ਵੀ ਇਹ ਤਾਂ ਖੰਡਾਏ ਜਾ ਸਕਦੇ, ਇਹਨਾਂ ਨੂੰ ਬਿਲਕੁਲ ਕੁੱਟਿਆ ਜਾ ਸਕਦਾ। ਸੋ ਉਹ ਜਿਹੜੀ ਪੈਂਹਠ ਬਣੀ ਹੋਈ ਸੀ ਉਹਦਾ ਬੇੜਾ ਗਰਕ ਕਰਤਾ। ਹੁਣ ਮੂਵਮੈਂਟ ਨੂੰ ਉਠਾਉਣ ਦੇ ਵਿੱਚ ਫਿਰ ਸਮਾਂ ਲੱਗੇਗਾ, ਕਿਉਂਕਿ ਜਿਹੜੇ ਲੋਕਾਂ ਨੂੰ ਕੱਲਿਆਂ ਛੱਡ ਦਿੱਤਾ ਗਿਆ, ਜਿਨ੍ਹਾਂ ਦੀਆਂ ਟਰਾਲੀਆਂ ਲੁੱਟੀਆਂ ਗਈਆਂ, ਉਹਨਾਂ ਨੂੰ ਦੁਬਾਰਾ ਕਿਵੇਂ ਉਹਨਾਂ ਦਾ ਮਨੋਬਲ ਚੁੱਕਿਆ ਜਾਵੇਗਾ, ਕਿਵੇਂ ਉਹਨਾਂ ਨੂੰ ਆਪਾਂ ਲੈ ਕੇ ਚੱਲਾਂਗੇ? ਇਹ ਸਾਰੇ ਕੁਝ ਦੇ ਜਿਹੜੇ ਜ਼ਿੰਮੇਵਾਰ ਨੇ ਉਹ ਡੱਲੇਵਾਲ ਤੇ ਇਹ ਜਿਹੜੇ ਇਹਨਾਂ ਦੇ ਪੈਂਤੜੇ ਗੈਰ ਰਾਜਨੀਤਿਕ ਮੋਰਚੇ ਵਾਲਿਆਂ ਦੇ ਇਸ ਅੰਦੋਲਨ ਦੌਰਾਨ ਰਹੇ ਨੇ, ਉਹ ਜ਼ਿੰਮੇਵਾਰ ਨੇ।
ਅਵਤਾਰ ਜੀ, ਡੱਲੇਵਾਲ ਸਾਹਿਬ ਹੋਰੀ ਕਹਿੰਦੇ ਨੇ ਕਿ ਅਸੀਂ ਅਜੇ ਮਰਨ ਵਰਤ ਨਹੀਂ ਸੀ ਛੱਡਣਾ, ਸਾਨੂੰ ਤਾਂ ਸਿੱਖ ਸੰਗਤ ਨੇ ਆਖਿਆ, ਤੇ ਉਹ ਕਹਿੰਦੇ ਨੇ ਜਿਹੜਾ ਸੰਗਤ ਦਾ ਦਰਜਾ ਹੁੰਦਾ ਗੁਰੂ ਤੋਂ ਵੀ ਉੱਪਰ ਹੁੰਦਾ, ਇਸ ਕਰਕੇ ਅਸੀਂ ਤਾਂ ਸੰਗਤ ਦੇ ਆਖੇ ਲੱਗ ਕੇ ਮਰਨ ਵਰਤ ਛੱਡਿਆ, ਨਹੀਂ ਤਾਂ ਅਸੀਂ ਨਹੀਂ ਸੀ ਛੱਡਣਾ।
ਮੈਨੂੰ ਲੱਗਦਾ ਡੱਲੇਵਾਲ ਸਾਹਿਬ ਜਿਹੜੇ ਕਹਿੰਦੇ ਵੀ ਅਸੀਂ ਨਹੀਂ ਸੀ ਛੱਡਣਾ, ਸ਼ਾਇਦ ਹਜੇ ਹੋਰ ਨੁਕਸਾਨ ਕਰਾਉਣਾ ਬਾਕੀ ਸੀ, ਉਧਰ ਨੂੰ ਤੁਰ ਰਹੇ। ਜਿਹੜੀ ਉਹ ਗੱਲ ਕਹਿੰਦੇ ਵੀ ਸੰਗਤ ਦੇ ਕਹੇ ਤੇ ਜਾਂ ਸੰਗਤ ਗੁਰੂ ਤੋਂ ਵੀ ਵੱਡੀ ਹੁੰਦੀ ਹੈ, ਹਾਂ ਠੀਕ ਹੈ, ਸਾਡੇ ਗੁਰੂਆਂ ਨੇ ਕਿਹਾ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪਰੇ ਹੈ। ਸੰਗਤ ਨੂੰ ਸਾਰੀ ਤਾਕਤ ਦਿੱਤੀ ਹੈ, ਪੰਜ ਪਿਆਰਿਆਂ ਨੂੰ ਤਾਕਤ ਦਿੱਤੀ ਹੈ, ਪਰ ਸੰਗਤ ਦੀਆਂ ਭਾਵਨਾ ਨਾਲ ਡੱਲੇਵਾਲ ਸਾਹਿਬ ਨੇ ਖੇਡਿਆ। ਜਦੋਂ ਮਰਨ ਵਰਤ ਰੱਖਿਆ ਸੀ ਉਦੋਂ ਵੀ ਕਹਿਤਾ ਵੀ ਮੈਂ ਤਾਂ ਜੀ ਗੁਰੂ ਸਾਹਿਬ ਦੀ ਅਰਦਾਸ ਕਰਕੇ ਰੱਖਤਾ, ਹੁਣ ਮੈਂ ਪਿੱਛੇ ਨਹੀਂ ਮੁੜਦਾ। ਉਦੋਂ ਵੀ ਅਰਦਾਸ ਨੂੰ ਵਰਤਿਆ ਗਿਆ, ਭਾਵਨਾ ਵਰਤਿਆ ਗਿਆ। ਹੁਣ ਵੀ ਉਸ ਤੋਂ ਬਾਅਦ ਵੀ ਜਦੋਂ ਕੁੱਟ ਪੈ ਗਈ, ਮੋਰਚਾ ਖਿੰਡ ਗਿਆ, ਹੁਣ ਵੀ ਬੜੀ ਚਲਾਕੀ ਨਾਲ ਸੰਗਤ ਦਾ ਨਾਂ ਲੈ ਕੇ ਜਿਹੜੀ ਪਵਿੱਤਰ ਦੇਗ ਆ ਗੁਰੂ ਸਾਹਿਬ ਦੀ, ਜਿਹਦੇ ਨਾਲ ਲੋਕ ਜੁੜੇ ਹੋਏ ਨੇ, ਵੀ ਦੇਗ ਜਿਹੜੀ ਲੈਂਦੇ ਆਪਾਂ ਗੁਰੂ ਘਰ ਜਾਂਦੇ ਆ, ਉਸ ਦੇਗ ਨੂੰ ਵਰਤਿਆਂ ਹੋਇਆਂ ਸੰਗਤ ਦਾ ਦੀਆਂ ਭਾਵਨਾ ਨਾਲ ਖੇਡਦਿਆਂ, ਸੰਗਤ ਨੂੰ ਹੀ ਵਰਤਿਆਂ ਹੋਇਆਂ ਬੀਜੇਪੀ ਦੀ ਚਾਕਰੀ ਕੀਤੀ ਆ, ਉਹਨਾਂ ਦੇ ਕਹਿਣ ਤੇ ਮਰਨ ਵਰਤ ਛੱਡਿਆ। ਸੋ ਇਹ ਵੱਡਾ ਵਿਸ਼ਵਾਸਘਾਤ ਸਾਡੀਆਂ ਸਿੱਖ ਭਾਵਨਾਵਾਂ ਦੇ ਨਾਲ, ਪੰਜਾਬੀਆਂ ਦੀ ਭਾਵਨਾ ਨਾਲ ਡੱਲੇਵਾਲ ਸਾਹਿਬ ਨੇ ਕਿਸਾਨੀ ਦੀਆਂ ਭਾਵਨਾ ਨਾਲ ਖਿਲਵਾੜ ਕੀਤਾ ਵੀ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ ਵਾਲੀ ਗੱਲ ਕੀਤੀ ਵੀ ਆਪੇ ਹੁਣ ਮੈਂ ਰੱਖ ਲਿਆ, ਇਹ ਵੀ ਜੀ ਮੈਂ ਗੁਰੂ ਦਾ ਹੁਕਮ ਮੰਨਦਾ, ਇਹ ਵੀ ਮੈਂ ਗੁਰੂ ਦੀ ਅਰਦਾਸ ਕੀਤੀ, ਹੁਣ ਜਦੋਂ ਮੈਂ ਛੱਡ ਰਿਹਾ ਤੇ ਇਹ ਵੀ ਜੀ ਮੈਂ ਸੰਗਤ ਦੇ ਕਹਿਣ ਤੇ ਛੱਡ ਰਿਹਾ। ਸੋ ਐਦਾਂ ਨਹੀਂ ਹੁੰਦਾ ਡੱਲੇਵਾਲ ਸਾਹਿਬ, ਲੋਕ ਵੇਖ ਰਹੇ ਆ ਤੁਸੀਂ ਜਿਹੜਾ ਸਿੱਖਾਂ ਦੀਆਂ, ਪੰਜਾਬੀਆਂ ਦੀਆਂ, ਕਿਸਾਨਾਂ ਦੀਆਂ ਭਾਵਨਾ ਨਾਲ ਖਿਲਵਾੜ ਕੀਤਾ, ਲੋਕ ਹੁਣ ਤੁਹਾਡੇ ਤੇ ਦੁਬਾਰਾ ਯਕੀਨ ਨਹੀਂ ਕਰਨਗੇ।
ਤੁਸੀਂ ਬਾਰ-ਬਾਰ ਦੋਸ਼ ਲਾ ਰਹੇ ਹੋ ਕਿ ਡੱਲੇਵਾਲ ਸਾਹਿਬ ਨੇ ਬੀਜੇਪੀ ਦੇ ਆਰਐਸਐਸ ਦੇ ਕਹਿਣ ਤੇ ਮਰਨ ਵਰਤ ਛੱਡਿਆ, ਤੁਹਾਡੇ ਕੋਲ ਤੱਥ ਕੀ ਆ, ਕਿਸ ਆਧਾਰ ਤੇ ਤੁਸੀਂ ਇਹ ਗੱਲ ਕਹਿ ਸਕਦੇ ਹੋ?
ਦੇਖੋ, ਮੈਂ ਪਹਿਲਾਂ ਵੀ ਕਹਿ ਚੁੱਕਾ ਵੀ ਜਿਹੜੇ ਸਰਕਾਰ ਖਿਲਾਫ ਲੜਦੇ ਨੇ ਉਹਨਾਂ ਦੇ ਕੁੱਟ ਪੈਂਦੀ ਹੈ, ਪਰਚੇ ਪੈਂਦੇ ਨੇ, ਬੜਾ ਕੁਝ ਹੁੰਦਾ, ਉਹ ਜੇਲ੍ਹਾਂ 'ਚ ਵੀ ਜਾਂਦੇ ਨੇ। ਪਰ ਡੱਲੇਵਾਲ ਸਾਹਿਬ ਤਾਂ ਪਾਣੀ ਪੀ ਰਹੇ ਨੇ ਸਰਕਾਰ ਦੇ ਬੰਦਿਆਂ ਹੱਥੋਂ। ਇੱਕ ਪਾਸੇ ਕੁੱਟ ਪੈ ਰਹੀ ਹੈ, ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਮੀਟਿੰਗ ਰੱਦ ਕਰਤੀ ਸਰਕਾਰ ਦੀ ਵੀ ਅਸੀਂ ਨਹੀਂ ਤੁਹਾਡੇ ਨਾਲ ਗੱਲਬਾਤ ਕਰਦੇ, ਪਹਿਲਾਂ ਬੰਦੇ ਛੱਡੋ। ਉਹ ਜਿਨ੍ਹਾਂ ਤੋਂ ਕੁੱਟ ਪੈ ਰਹੀ ਉਹਨਾਂ ਤੋਂ ਪਾਣੀ ਪੀ ਰਹੇ, ਗੁਲਦਸਤੇ ਲੈ ਰਹੇ ਆ, ਤੇ ਉਹਨਾਂ ਦੇ ਕਹਿਣ ਤੇ ਉਹਨਾਂ ਦੇ ਕਹਿਣ ਤੇ ਹੀ ਮੈਡੀਕਲ ਏਡ ਲਈ ਉਹਨਾਂ ਦੇ ਕਹਿਣ ਤੇ ਜੇ ਇੱਕ ਦਿਨ ਵੀ, ਜੇ ਕੱਲ ਪਰਸੋਂ ਜੇ ਮੰਤਰੀਆਂ ਨੇ ਕਿਹਾ ਜੇ ਇੰਨੇ ਦਿਨ ਅਸੀਂ ਹਫਤਾ ਹੋਰ ਰੱਖਦੇ, ਫਿਰ ਸਾਰੀਆਂ ਪੰਚਾਇਤਾਂ ਕਰ ਕਹਿੰਦੇ ਵੀ ਸਾਰੀਆਂ ਪੰਚਾਇਤਾਂ ਚੋਂ ਮੈਨੂੰ ਇੱਕੋ ਗੱਲ ਜਿਹੜੀਆਂ ਪੰਜਾਬ 'ਚ ਕੀਤੀਆਂ ਇੱਕੋ ਗੱਲ ਹੈ ਵੀ ਛੱਡ ਦਿਓ। ਅਜੇ ਪੰਚਾਇਤ ਤਾਂ ਦੂਜੀ ਚੋਂ ਤੀਜੀ ਨਹੀਂ ਹੋਈ ਤੇ ਤੁਸੀਂ ਕਹਿੰਦੇ ਸੰਗਤ ਦਾ ਹੁਕਮ ਕਰਤਾ। ਜਾਂ ਤਾਂ ਪੰਚਾਇਤਾਂ ਕਰਨ ਤੋਂ ਪਹਿਲਾਂ ਛੱਡ ਦਿੰਦੇ ਵੀ ਹੁਣ ਭਾਈ ਫਿਰ ਮੈਂ ਇਦਾਂ ਲੜਾਈ ਲੜੂੰਗਾ। ਹੁਣ ਜਦੋਂ ਬੀਜੇਪੀ ਐਨ ਮੌਕੇ ਤੇ ਕਹਿ ਰਹੀ ਉਦੋਂ ਹੀ ਤੁਹਾਡਾ ਛੱਡਣਾ, ਤੇ ਫਿਰ ਬੀਜੇਪੀ ਆਗੂਆਂ ਦਾ ਤੁਹਾਡਾ ਵਾਹ ਵਾਹ ਕਰਨਾ, ਇਹ ਤੱਥ ਹੈ ਬਖਸ਼ੀਸ਼ ਜੀ, ਇਹਨੂੰ ਝੁਠਲਾ ਨਹੀਂ ਸਕਦੇ ਜੀ।
ਮਿੱਤਰੋ, ਤੁਸੀਂ ਸੁਣਿਆ ਅਵਤਾਰ ਸਿੰਘ ਮਹਿਮਾ ਨੇ ਵੱਡੀਆਂ ਤੇ ਗੰਭੀਰ ਗੱਲਾਂ ਬੋਲੀਆਂ ਨੇ, ਇਹਨਾਂ ਨੂੰ ਤੁਸੀਂ ਸੁਣਿਆ। ਇਹਨਾਂ ਨੇ ਕਿਹਾ, ਇਹ ਕਹਿੰਦੇ ਨੇ ਕਿ ਡੱਲੇਵਾਲ ਸਾਹਿਬ ਹੋਰਾਂ ਨੇ ਮਰਨ ਵਰਤ ਨਹੀਂ ਸੀ ਰੱਖਿਆ, ਡਰਾਮਾ ਕੀਤਾ ਸੀ। ਇਹ ਦੋਸ਼ ਲਾਉਂਦੇ ਨੇ ਕਿ ਡੱਲੇਵਾਲ ਸਾਹਿਬ ਹੋਰਾਂ ਨੇ ਬੀਜੇਪੀ ਨਾਲ, ਭਾਜਪਾ ਦੀ ਸਰਕਾਰ ਨਾਲ ਮਿਲ ਕੇ ਸਭ ਕੁਝ ਕੀਤਾ। ਇਹ ਕਹਿੰਦੇ ਨੇ ਕਿ ਸੰਗਤ ਦੇ ਕਹਿਣ ਤੇ ਜੇ ਮਰਨ ਵਰਤ ਛੱਡਣਾ ਹੁੰਦਾ ਤਾਂ ਉਦੋਂ ਛੱਡ ਦਿੰਦੇ ਜਦੋਂ ਪਹਿਲਾਂ ਸੰਗਤ ਖਨੌਰੀ ਜਾ ਕੇ ਕਹਿੰਦੀ ਰਹੀ। ਹੁਣ ਜਦੋਂ ਨੁਕਸਾਨ ਉਸ ਤੋਂ ਵੱਧ ਹੋ ਗਿਆ, ਜਦੋਂ ਹੁਣ ਉਸ ਤੋਂ ਵੀ ਵੱਧ ਖੜਨ ਤੇ ਅੜਨ ਦੀ ਇਹ ਕਹਿੰਦੇ ਲੋੜ ਸੀ, ਜਦੋਂ ਹੁਣ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਸਮਾਨ ਤੱਕ ਚੋਰੀ ਕਰਕੇ ਲੈ ਗਏ, ਤਾਂ ਹੁਣ ਵੱਧ ਲੋੜ ਸੀ ਖੜਨ ਦੀ, ਤਾਂ ਹੁਣ ਲੜਾਈ ਛੱਡ ਦੇਣੀ, ਮਰਨ ਵਰਤ ਛੱਡ ਦੇਣਾ। ਇਹ ਕਹਿੰਦੇ ਨੇ ਕਿ ਫਿਰ ਬੀਜੇਪੀ ਦੇ ਮੰਤਰੀਆਂ ਦੇ ਕਹਿਣ ਤੇ ਛੱਡਣਾ ਤੇ ਫਿਰ ਬੀਜੇਪੀ ਵੱਲੋਂ ਇਹ ਕਹਿਣਾ ਕਿ ਸਾਡੇ ਕਹਿਣ ਤੇ ਛੱਡਿਆ, ਧੰਨਵਾਦ ਕਰਦੇ ਹਾਂ। ਤਮਾਮ ਗੱਲਾਂ ਇਹਨਾਂ ਨੇ ਬੋਲੀਆਂ ਨੇ, ਤੁਹਾਨੂੰ ਕਿਵੇਂ ਲੱਗਦੀਆਂ ਨੇ? ਕੀ ਇਹ ਠੀਕ ਬੋਲ ਰਹੇ ਨੇ ਕਿ ਗਲਤ ਬੋਲ ਰਹੇ ਨੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।